ਗੁਰੂ- ਗੁਰਮੀਤ ਅੰਕਲ ਆਪਣੀ ਮੌਤ ਦੀ ਆਪ ਗੱਲ ਕਰਦੇ ਆ। ਕਿਉਂ? ਕਿਉਂਕਿ ਮੌਤ ਦਿਖਣ ਲੱਗ ਗਈ ਹੈ। ਦਸ ਦਿਨ, ਵੀਹ ਦਿਨ, ਮਹੀਨਾ ਕਹਿੰਦੇ ਖਿੱਚ ਕੇ। ਛੱਬੀ ਸਤੰਬਰ ਨੂੰ ਬਚਪਨ ਦਾ ਜੋਟੀ ਯਾਰ ਤੁਰਿਆ ਹੋਇਆ, ਛੱਬੀ ਸਤੰਬਰ ਨੂੰ ਪਹੁੰਚ ਜਾਣਾ ਉਹਨੇ। ਹੁਣ ਅੰਕਲ ਦਾ ਪਿਆਰ ਵੀ ਸਭ ਦਾ ਪਿਆ ਹੋਇਆ। ਕਿਉਂ? ਕਿਉਂਕਿ ਸਿਆਣੀ ਗੱਲਾਂ ਕਰਦੇ ਆ। ਜੁੜੇ ਰਹੋ, ਬੜਾ ਇੰਪੋਰਟੈਂਟ ਵੀਡੀਓ ਹੈ, ਸ਼ੇਅਰ ਕਰਿਓ। ਕਿਵੇਂ ਇੱਕ ਬੰਦਾ ਆਪਣੀ ਜ਼ਿੰਦਗੀ ਤੋਂ ਭਰਪੂਰ ਜੀ ਕੇ ਹਾਰ ਗਿਆ ਕਿ ਖੁਸ਼ ਹੈ, ਆਪਾਂ ਜ਼ਰੂਰ ਅੰਕਲ ਨਾਲ ਗੱਲ ਕਰਦੇ ਆ। ਜੇ ਅੰਕਲ ਚਲੇ ਗਏ, ਸੱਚੀ ਅਸਰ ਦੁੱਖ ਹੋਏਗਾ? ਗੱਲ ਕਰਦੇ ਹੋ ਅੰਕਲ ਨਾਲ?
ਹਾਂਜੀ, ਮੈਂ ਮਿਲਣ ਜਾਂਦਾ ਜੀ, ਮਿਲਣ ਜਾਂਦਾ ਜੀ ਮੈਂ ਅੰਕਲ ਨੂੰ।
ਹੈਂ? ਦੁੱਖ ਹੋਏਗਾ ਜੇ ਅੰਕਲ ਚਲੇ ਗਏ? ਕਹਿੰਦੇ ਮੈਂ ਦਸ ਦਿਨ, ਵੀਹ ਦਿਨ, ਵੱਧ ਤੋਂ ਵੱਧ ਮਹੀਨਾ ਖਿੱਚ ਕੇ, ਇਸ ਤੋਂ ਵੱਧ ਨਹੀਂ ਹੈਗਾ।
ਬਹੁਤ ਹੋਏਗਾ। ਬਹੁਤ ਦੁੱਖ ਹੋਏਗਾ ਜੀ, ਬਹੁਤ ਅੱਛੀਆਂ ਗੱਲਾਂ ਕਰਦੇ ਨੇ, ਬਹੁਤ ਪੋਜ਼ੀਟਿਵ ਪੋਜ਼ੀਟਿਵ ਬਹੁਤ ਨੇ, ਮੌਤ ਦਾ ਕੋਈ ਖੌਫ ਨਹੀਂ, ਕੋਈ ਡਰ ਨਹੀਂ।
ਵਧੀਆ ਗੱਲਾਂ ਕਰਦੇ ਨਾ, ਓ
ਸਾਰਿਆਂ ਨੂੰ ਇਹੀ ਸੇਧ ਵੀ ਦਿੰਦੇ ਨੇ ਕਿ ਮੌਤ ਇੱਕ ਦਿਨ ਆਉਣੀ ਆਉਣੀ ਹੈ, ਬਸ ਆਪਣਾ ਅੱਜ ਖੁੱਲ੍ਹ ਕੇ ਜੀ ਲਓ। ਬਹੁਤ।
ਪਲਵੀ ਭੈਣ ਜੀ, अंकल अगर जो कह रहे हैं कि मैं दस दिन, बीस दिन, ज़्यादा खींच के एक महीना रहूंगा, इंसान को अपनी मौत का आभास होने लग जाता है, है ना?
कल भी बहुत कंडीशन
क्यों? क्योंकि एक फेफड़ा पूरा खत्म है और एक फेफड़ा सिर्फ ट्वेंटी फाइव परसेंट है, है ना?
कल भी बहुत कंडीशन खराब हो गई थी।
दुख होएगा?
दुख भैया, अगर पहले वाली कंडीशन में जाते हैं जहाँ पे बिल्कुल इनको कॉर्नर कर दिया गया था, लेकिन अब ये खुद खुशी से जा रहे हैं। वो तो मैं यहाँ बहुत खुश हूँ जितना टाइम रहा।
अपना बताओ, दुख होगा?
ऑफ इंसान है, थोड़ा सा तो लगेगा।
अच्छी बातें करते हैं, पॉजिटिव है ना?
हाँ, पॉजिटिव बातें करते हैं, बट चलो ये कि यहाँ से ये अच्छी जगह से जाएंगे और बहुत शांति से जाएंगे ये।
अच्छी है, ਸੈਟੀਸਫਾਈ ਹੋ ਕੇ ਜਾ ਰਹੇ हैं ਨਾ।
और हाँ, और अपने कष्ट से एक तरह से इनको मुक्ति मिल जाएगी। तो ये है कि यहाँ से खुश होंगे।
ਅੰਕਲ ਨੇ ਭਰਪੂਰ ਜ਼ਿੰਦਗੀ ਜੀ ਹੈ। ਅਹ ਗੱਲ ਕਰਦੇ ਆ, ਬੜੇ ਪੋਜ਼ਿਟਿਵ ਇਨਸਾਨ ਨੇ, ਹਨਾ? ਤੇ ਸਤਿ ਸ਼੍ਰੀ ਅਕਾਲ ਆ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਹੈ। ਬਾਪੂ ਜੀ, ਕੀ ਹਾਲ ਚਾਲ ਨੇ?
ਠੀਕ ਆ ਜੀ, ਬਹੁਤ ਵਧੀਆ, ਫਸਟ ਕਲਾਸ ਆ ਜੀ।
ਹਾਂ, ਫਸਟ ਕਲਾਸ।
ਹਾਂਜੀ, ਜ਼ਰੂਰ ਜੀ।
ਗੱਲ ਕਰੋਗੇ? ਹਾਂ, ਮੈਨੂੰ ਥੋੜਾ ਉਹ ਦਿਓ ਬੈਂਚ। ਕਿਵੇਂ ਲੱਗਦਾ, ਦੋਸਤ ਤੁਰਿਆ ਹੋਇਆ ਹੁਣ? ਕੈ- ਛੱਬੀ ਨੂੰ ਕੈਨੇਡਾ ਤੋਂ ਪਹੁੰਚ ਜਾਣਾ ਉਹਨੇ।
ਹਾਂਜੀ, ਇੱਥੇ ਪਹੁੰਚ ਜੂਗਾ, ਛੱਬੀ ਨੂੰ ਆਪਣੇ ਕੋਲੇ ਪਹੁੰਚ ਜੂਗਾ।
ਹੈਂ, ਪਹੁੰਚ ਜੂਗਾ।
ਹਾਂਜੀ, ਚਾਂਸ ਹੈਗਾ ਜੋ ਕੋਈ ਮਾੜਾ ਮੋਟਾ ਇੱਧਰ ਉੱਧਰ।
ਅੱਛਾ ਅੰਕਲ, ਬੁਲਾਇਆ ਕਿਉਂ ਉਹਨੂੰ ਸਪੈਸ਼ਲੀ?
ਉਹ ਐਵਾਂ ਜੀ, ਦੁਖੇ ਮੇਰਾ ਕੁਛ ਹੂੰਗਾ ਉਹ ਮਾਰਦਾ ਹੁੰਦਾ, ਦੁਖੇ ਮੇਰਾ ਕੁਛ ਹੂੰਗਾ ਉਹ ਮਾਰਦਾ, ਇੰਨਾ ਕੁ ਪਿਆਰ ਹੈਗਾ।
ਹੈਂ? ਹਾਂ, ਅੱਛਾ,
ਇੱਕ ਮਨ ਨੇ ਆਵਾਜ਼ ਦਿੱਤੀ ਆ ਮੇਰੇ, ਮੈਂ ਕਿਹਾ ਯਾਰ ਬਿਮਾਰੀ ਦਾ ਮੈਂ ਐਤਬਾਰ ਨਹੀਂ ਕਰ, ਮਿਲ ਹੀ ਲਈ ਨਾ, ਮੈਂ ਆ ਗਿਆ।
ਤੇ ਟਾਈਮ ਦਾ ਹੁਣ ਲੱਗਦਾ ਨਹੀਂ ਪਤਾ ਕੁਛ, ਲੱਗਦਾ ਨਹੀਂ ਕੁਛ ਪਤਾ।
ਹਾਂਜੀ, ਨਾ ਕੁਛ ਨਹੀਂ ਕਹਿ ਸਕਦੇ ਜੀ, ਹੁਣ ਬ੍ਰੇਕਾਂ ਫੇਲ ਹੀ ਨੇ ਉਮਰ ਦੇ ਹਿਸਾਬ ਨਾਲ ਵੀ।
ਅੱਛਾ,
ਉਹ ਬਿਮਾਰੀ ਕੌੜਾ ਸੱਚ ਇਹ ਆ, ਫੇਫੜੇ ਦਾ ਜਵਾਬ ਦੇ ਚੁੱਕੇ।
ਜਾਣਾ ਤਾਂ ਸਭ ਨੇ ਅੱਗੇ ਪਿੱਛੇ ਹੋ ਕੇ ਜਾਣਾ ਹੀ ਹੈ ਆਪਾਂ।
ਹਾਂ, ਐਵੇਂ ਮਨ ਨੂੰ ਝੂਠੀ ਤਸੱਲੀ ਦੇਈ ਹੈਗੀ, ਕੋਈ ਫਾਇਦਾ ਨਹੀਂ। ਗੱਡੀ ਇੱਥੇ ਖੜੀ ਆ ਬਾਰਡਰ ਤੇ।
ਸਰ ਦੋਸਤੋ, ਇੱਕ ਨਾ ਇੱਕ ਅ, ਸ- ਉਮਰ ਜੀ ਹੈ ਨਾ, ਇਨਸਾਨ ਜ਼ਿੰਦਗੀ ਦੇ ਇਸ ਪੜਾਅ ਤੇ ਆ ਕੇ ਕਿਵੇਂ ਸੋਚਦਾ ਹੈ, ਉਸ ਬਾਰੇ ਅੰਕਲ ਨਾਲ, ਗੁਰਮੀਤ ਅੰਕਲ ਨਾਲ ਗੱਲਾਂ ਕਰਨੀਆਂ ਨੇ।
ਦੇਖੋ, ਜ਼ਿੰਦਗੀ ਦੇ ਵਿੱਚ ਆਪਾਂ ਮਹਿੰਗੀ ਮਹਿੰਗੀ ਚੀਜ਼ਾਂ ਵਿੱਚ ਭੱਜਦੇ ਰਹਿੰਦੇ ਨਾ, ਪੈਸਾ, ਸ਼ੋਹਰਤ, ਰਿਸ਼ਤੇ, ਅਟੈਂਸ਼ਨ, ਅਟੈਂਸ਼ਨ ਬਹੁਤ ਪਾਉਂਦੇ ਆ ਨਾ, ਐਕਸੈਪਟੈਂਸ, ਸੋਸ਼ਲ ਐਕਸੈਪਟੈਂਸ ਬਹੁਤ ਭਾਲਦੇ ਆਪਾਂ। ਅੰਕਲ ਇਹ
ਇੱਜ਼ਤ ਬਹੁਤ ਕਮਾਈ, ਬੇਇੱਜ਼ਤੀ ਬਹੁਤ ਕਮਾਈ, ਰੱਜ ਕੇ ਬੇਇੱਜ਼ਤੀ ਕਮਾਈ, ਥੋੜ੍ਹੀ ਬਹੁਤੀ ਇੱਜ਼ਤ ਵੀ ਕਮਾ ਲਈ, ਤਾਂ ਚੰਗਾ ਟਾਈਮ ਵੀ ਦੇਖ ਲਿਆ, ਬੱਚੇ ਪੜ੍ਹਾ ਲਏ, ਵਿਆਹ ਲਏ, ਸਭ ਕੁਝ ਦੇਖ ਲਿਆ।
ਅੱਛਾ ਜੀ, ਜ਼ਿੰਦਗੀ ਤੋਂ ਸ਼ਿਕਵਾ ਕੋਈ?
ਨਾ ਜੀ, ਕੋਈ ਸ਼ਿਕਵਾ ਨਹੀਂ। ਇੱਕ ਹੈ ਥੋੜ੍ਹਾ ਜਿਹਾ ਵੀ ਆਪਦੇ ਬਾਰੇ ਘੱਟ ਸੋਚਿਆ, ਆਪਦੇ ਬਾਰੇ ਮੈਂ ਟਾਈਮ ਨਹੀਂ ਕੱਢਿਆ।
ਆਪ ਦੇ ਬਾਰੇ ਘੱਟ ਸੋਚਿਆ। ਇਹ ਹਸ ਕੋਈ ਹਸਰਤਾਂ ਰਹਿ ਗਈ ਦਿਲ 'ਚ, ਕੋਈ ਹਸਰਤ ਰਹਿ ਗਈ?
ਉਹ ਕੋਈ ਪੂਰੀਆਂ ਤਾਂ ਹੁੰਦੀਆਂ ਨੇ, ਪਰ ਮੈਂ ਕਹੂੰ ਪੂਰੀਆਂ ਨੇ, ਪੂਰੀਆਂ ਨੇ।
ਪੂਰੀਆਂ
ਅਠਾਹਠ ਸਾਲ ਦੀ ਉਮਰ ਹੋ ਗਈ ਆ, ਜ਼ਿੰਦਗੀ 'ਚ ਚੰਗੇ ਮਾੜੇ ਪੱਖ ਰੱਜ ਕੇ ਭੋਗੇ ਆ। ਜਿਹੜਾ ਮਾੜਾ ਪੱਖ ਹੁੰਦਾ ਉਹ ਵੀ ਚੰਗੇ ਲਈ ਆਇਆ ਮੇਰੇ।
ਦੁਨੀਆ ਦੇ ਉਸ ਕੋਨੇ ਤੋਂ ਹੁਣ ਪੰਜਾਬ 'ਚ ਆ ਕੇ, ਆਪਣੀ ਧਰਤੀ ਤੇ ਆ ਕੇ,
ਹਾਂਜੀ ਹਾਂ, ਪਰ ਮੈਂ ਇੱਕ ਕਹੂੰਗਾ, ਅਸਲੀ ਆਪਣੀ ਧਰਤੀ ਆਈ ਆ ਗੁਰੂਆਂ ਪੀਰਾਂ ਦੀ ਵੀ ਅਤੇ ਆਪਦੀ ਜਨਮ ਭੂਮੀ। ਬਸ ਮੈਂ ਜਿਹੜੀ ਖਾਸ ਚਾਹੁੰਦਾ ਸੀਗਾ,
ਲੋਕੀ ਤਾਂ ਬਾਹਰ ਭੱਜੀ ਜਾਂਦੇ ਕੈਨੇਡਾ, ਅਮਰੀਕਾ।
ਪੈਸੇ ਦੀ ਦੌੜ ਆ ਜੀ। ਮੈਂ ਤਾਂ ਕਹਿੰਦਾ ਅੱਧਾ ਕਿੱਲੋ ਆਟਾ ਖਾਣਾ ਇੱਥੇ ਹੀ ਖਾ ਲਵੇ, ਅੱਧਾ ਕਿੱਲੋ ਆਟਾ ਖਾਣਾ ਇੱਥੇ ਹੀ ਖਾ ਲਵੇ।
ਹਾਂ,
ਚਲੋ ਇੱਕ ਠੀਕ ਆ, ਬੱਚਿਆਂ ਨੂੰ ਕੰਮ ਨਹੀਂ ਮਿਲਦਾ ਉਰੇ, ਮਜਬੂਰੀ ਜਾਣਾ ਪੈਂਦਾ, ਉਹ ਆਪਣੇ ਥਾਂ ਵੀ ਠੀਕ
ਪਰ ਮੈਂ ਆਪਣੇ ਡੈਡੀ ਨਾਲ ਗੱਲ ਕਰਦਾ ਹੁੰਦਾ, ਡੈਡੀ ਨਾ ਜਦ ਉਮਰ ਦੀ ਆਖਰੀ ਅਵਸਥਾ ਵਿੱਚ ਪਹੁੰਚੇ ਤਾਂ ਡੈਡੀ ਕਹਿੰਦੇ ਸੀ ਮੈਨੂੰ ਜ਼ਿੰਦਗੀ 'ਚ ਇੰਨੇ ਪੈਸੇ ਦੀ ਲੋੜ ਨਹੀਂ ਸੀ, ਮੈਂ ਜਿੰਨੇ ਭੱਜ ਭੱਜ ਕੇ ਕਮਾਉਂਦਾ ਰਿਹਾ।
ਨਹੀਂ। ਪੈਸਾ ਕਮਾਉਣਾ ਚਾਹੀਦਾ, ਪਰ ਉਹ ਨਾ ਨਾ ਚੌਵੀ ਘੰਟੇ ਸੌਵੋ ਹੀ ਨਾ, ਟਾਈਮ ਟੇਬਲ ਬਣਾ ਲਓ, ਸਾਰਾ ਕੁਝ ਠੀਕ ਕਰੋ। ਅਗਰ ਜ਼ਿਆਦਾ ਕਰੋਗੇ ਚੌਵੀ ਘੰਟੇ ਫਿਰ ਪਛਤਾਵਾ ਜ਼ਰੂਰ ਹੁੰਦਾ ਵੀ ਯਾਰ ਆਪਦੇ ਲਈ ਤਾਂ ਮੈਂ ਸਮਾਂ ਹੀ ਨਹੀਂ ਕੱਢਿਆ।
ਜਿਹੜੇ ਬੱਚ ਜਿਹੜੇ ਯੰਗ ਬੱਚੇ ਤੁਹਾਨੂੰ ਦੇਖਣ ਦੇਖੂਗੇ, ਉਹਨਾਂ ਨੂੰ ਜ਼ਿੰਦਗੀ ਦੇ ਇਸ ਪੜਾਅ 'ਚ ਆ ਕੇ ਕੋਈ ਨਸੀਹਤ ਦੇਣਾ ਚਾਹੋਗੇ?
ਹਾਂਜੀ, ਮੈਂ ਤਾਂ ਕਹੂੰ ਆਪਦਾ ਭਾਈ ਅੱਠ ਦਸ ਘੰਟੇ ਕੰਮ ਕਰੋ, ਚੌਵੀ ਘੰਟੇ ਵਾਲਾ ਛੱਡੋ, ਮਾਂ ਪਿਓ ਤੋਂ ਇੰਨਾ ਮਨਾ ਦੂਰ ਜਾਓ ਕਿ ਤੁਸੀਂ ਉਹਨੂੰ ਮਿਲ ਨਾ ਸਕੋ।
ਰਿਸ਼ਤੇ ਨਾਤਿਆਂ ਨੂੰ ਔਰ ਆਪਣੇ ਆਪ ਨੂੰ ਟਾਈਮ ਜ਼ਰੂਰ ਦਿਓ ਨਾ।
ਨਾ ਰਿਸ਼ਤੇ ਨਾਤੇ ਤਾਂ ਇੱਕ ਮਾਫ ਕਰਨਾ ਕੌੜਾ ਬਈ ਪੈਸੇ ਦੇ ਰਹਿ ਗਏ ਉਹਨਾਂ 'ਚ ਹਨ ਕੁਛ, ਸਾਰੇ ਮਾੜੇ ਨਹੀਂ ਮੈਂ ਕਹਿੰਦਾ।
ਹਾਂ ਹਾਂ, ਪੈਸੇ ਹੁਣ ਰਹਿ ਗਏ ਜਾਂ ਟਾਈਮ ਹੀ ਨਹੀਂ ਦੇਣਾ। ਹਾਂ,
ਜਿਹਨੂੰ ਪੁੱਛੋ ਯਾਰ ਮੈਂ ਇੱਧਰ ਫਸਿਆ ਹੋਇਆ ਸੀ, ਇੱਧਰ ਮਕਾਨ ਗਿਆ, ਇੱਧਰ ਵਿਆਹ ਗਿਆ, ਆਹੀ ਝੰਜਟ ਨਹੀਂ ਮੁੱਕਦੇ।
ਹੂੰ
ਬਾਕੀ ਚਲਤੀ ਦਾ ਨਾਮ ਗਾੜੀ, ਪੈਸੇ ਆਧਾਰ ਮਿਲ ਜਾਣਗੇ, ਨਹੀਂ ਕੋਲੇ ਪੈਸੇ ਦੇ ਆਧਾਰ ਵੀ ਨਹੀਂ ਮਿਲਣੇ। ਆਹ ਕੰਮ ਹੋਏ ਪਿਆ ਹੁਣ ਤਾਂ, ਚਾਹੇ ਰਿਸ਼ਤੇਦਾਰ ਨੇ ਚਾਹੇ ਦੂਰ ਵਾਲੇ, ਜਿਹੜਾ ਹੈਗਾ ਜੁੜਦਾ ਤੁਹਾਡੇ ਨਾਲ ਉਹ ਰੱਬ ਆ। ਮੈਂ ਤਾਂ ਕਹੂੰ ਹੈਗੇ ਰਿਸ਼ਤੇ ਉਹਦਾ ਐਸੀ ਨਹੀਂ ਸਾਰੇ ਮਾੜੇ, ਪਰ ਮੈਂ ਕਹੂੰ ਦੋ ਰਿਸ਼ਤੇ ਸਭ ਤੋਂ ਵੱਡੇ ਆ, ਇੱਕ ਜੀਵਨ ਸਾਥੀ, ਇੱਕ ਦੋਸਤ।
ਕੋਈ ਕਹਾ। ਹੂੰ
ਇਹ ਤੋਂ ਵੱਡਾ ਕੋਈ ਰਿਸ਼ਤਾ ਹੈ ਨਹੀਂ ਚਾਹੇ ਜ਼ਿੰਦਗੀ ਦੋਸਤ ਤੇ ਜੀਵਨ ਸਾਥੀ ਨੂੰ।
ਤੁਹਾਡੇ ਜੀਵਨ ਸਾਥੀ ਕਦ ਵਿਛੜ ਗਏ ਸੀਗੇ?
ਉਹਦਾ ਵੀ ਪੁੱਛੋ ਨਾ, ਉਹਨੂੰ ਪੰਜ ਸਾਲ ਪੰਜ ਸਾਲ ਹਾਂ, ਬੜੀ ਖੁਸ਼ਕਿਸਮਤ ਨਿਕਲੀ ਉਹ, ਕੁਰਸੀ 'ਤੇ ਬੈਠੀ ਗੱਲਾਂ ਕਰਦੀ ਸੀ, ਉੱਥੇ ਹੀ ਸੌਂ ਗਈ।
ਪੰਜ ਸਾਲ ਪਹਿਲਾਂ। ਅੱਛਾ
ਮੈਂ ਤਾਂ ਕਰਮ ਵਾਲੀ ਗਿਣਦਾ ਮੇਰੇ ਵਰਗੂ,
ਅੱਛਾ, ਗੱਲ ਕਰ ਰਹੇ ਉੱਥੇ ਸੋ ਗਏ।
ਉਹ ਆਂਦੇ ਉੱਥੇ ਹੀ ਸੌਂ ਗਈ, ਤੇ ਦੇਖਿਆ ਹੈ ਨਹੀਂ। ਬਾਕੀ ਰਹੀ ਇਹ ਹਜੇ ਤੱਪੜ ਮੈਂ ਝੱਲੇ ਨੂੰ ਦੋ ਸਾਲ ਨਾ ਹੋਏ, ਨਾਲ ਦੇ ਚਲੇ ਜਾਣ, ਦੁੱਖ ਤਾਂ ਹੁੰਦਾ ਹੀ ਆ।
ਹੁੰਦਾ ਹੀ ਹੈ।
ਭਰਾ ਉਹ ਵੀ ਸੌ ਗਿਆ ਬੈਠੇ, ਮੈਂ ਉਧਰ ਸੀਗਾ, ਅਸਲ ਪਿੱਛੋਂ ਉਹ ਮੈਨੂੰ ਲੈ ਟੁੱਟਿਆ।
ਉਹਦੇ ਨਾਲ ਵੀ ਪਿਆਰ ਸੀ ਬਹੁਤ।
ਜਦੋਂ ਕਿਹਾ ਅਚਾਨਕ ਮੈਂ ਹਿੱਲ ਗਿਆ, ਬਿਮਾਰੀ ਹੈ ਨਹੀਂ ਸੀ ਕੋਈ, ਤੇ ਉਹਦਾ ਇੰਨਾ ਹਿੱਲਿਆ ਜਾਣੀ ਰੋਜ਼ ਮੈਨੂੰ ਸਵੇਰ ਦੇ ਐਂ ਲੱਗਦਾ ਵੀ ਛੇ ਵਜੇ, ਅੱਜ ਵੀ ਵੀ ਛੇ ਵਜੇ ਆ ਕੇ ਆ ਕੇ ਕਿਸੇ ਨੇ ਕਿਹਾ ਤੇਰਾ ਭਰਾ ਹੈ। ਹਜੇ ਵੀ ਫੂਕ ਨਿਕਲ ਗਿਆ, ਰੱਜ ਕੇ ਰੋ ਨਾ ਤਾਂ ਸਕਿਆ ਵੀ ਯਾਰ ਬੱਚੇ ਦੇ ਮਾੜਾ ਅਸਰ ਪਊਗਾ। ਉਹ ਰੋਣ ਹਜੇ ਅੰਦਰ ਹੀ ਫਸਿਆ ਹੋਇਆ। ਮੈਂ ਤਾਂ ਕਹੂੰ ਨੇੜੇ ਦੇ ਜਦੋਂ ਚਲੇ ਜਾਂਦੇ ਆ ਨਾ, ਖਾਸ ਨੇੜੇ, ਦੋਨੇ ਬਾਹਾਂ ਸੀ ਮੇਰੀਆਂ, ਇੱਧਰ ਭਰਾ, ਇੱਧਰ ਮੇਰੀ ਮਿਸ, ਦੋਨੇ ਬਾਹਾਂ ਵੱਢੀਆਂ।
ਹਾਂ।
ਤੀਜੀ ਮੇਰੀ ਉੱਥੇ ਜਾ ਕੇ ਜ਼ਬਾਨ ਵੱਢੀ ਗਈ, ਕਿਉਂ ਮੈਨੂੰ ਭਾਸ਼ਾ ਨਹੀਂ ਸੀ ਆਉਂਦੀ। ਤਿੰਨੇ ਚੀਜ਼ਾਂ ਸੀ, ਤਿੰਨੇ ਉੱਥੇ ਗੂੰਗਾ ਬਣ ਗਿਆ, ਦੋ ਬਾਹਾਂ ਵੱਢੀਆਂ ਗਈਆਂ, ਹਾਲਾਤ ਸਿਰਜੇ ਗਏ ਮੇਰੇ ਵਾਪਸ ਆਉਣ ਦੇ। ਉੱਥੇ ਇਕੱਲਾ ਰਹਿ ਗਿਆ, ਬੱਚੇ ਕੰਮ ਤੇ ਚਲੇ ਜਾਂਦੇ ਸੀਗੇ, ਚਲੋ ਆਪਣੇ ਤੋਂ ਠੀਕ ਨੇ, ਪਰ ਮੈਂ ਇਕੱਲਾ ਇੱਕ ਜੇਲ੍ਹ ਕੋਠੜੀ ਵਾਲੀ ਗੱਲ ਹੋ ਗਈ। ਤਿੰਨ ਸਾਲ ਰੱਬ ਅੱਗੇ ਦੁਆਵਾਂ ਕਰਦਾ ਰਿਹਾ।
ਅ- ਅੱਜ ਹੁਣ ਮੀਂਹ ਪੈ ਰਿਹਾ, ਕੁਝ ਖਾਣਾ ਚਾਹੋਗੇ?
ਤੁਸੀਂ ਬ੍ਰੈਡ ਪਕੌੜੇ ਕਹਿ ਕੇ ਨਾ ਖਾਵਾਂਗੇ ਅੱਜ।
ਖਾਣਾ ਇਹ ਤੇਲ ਵਾਲੀ ਚੀਜ਼ ਨਾ ਖਰਾਬ ਹੈ।
ਹਾਂ, ਆਪ- ਆਪੇ ਦਵਾਈ ਲਿਆ ਦਿਓਗੇ, ਦਵਾਈ ਲਿਆ ਦਿਓ, ਅੱਜ ਖਾਵਾਂਗੇ, ਖਾਸ ਰੱਖਣੀ ਨਹੀਂ ਹੁੰਦਾ ਕੋਈ ਭਰਾ।
ਦਵਾਈ ਲੈ ਲਓ। ਚਲੋ ਠੀਕ ਹੈ।
ਉਹ ਪਿਆਰ ਤਾਂ ਖਾਣਾ ਖਾਣਾ ਹੀ ਖਾਣਾ,
ਮੀਂਹ ਮੀਂਹ ਪੈ ਰਿਹਾ, ਵਧੀਆ ਮੌਸਮ ਹੈ ਤੇ ਬ੍ਰੈਡ ਪਕੌੜੇ ਖਾਂਦੇ ਆ ਤੇ ਖਾਣੇ ਆ।
ਖਾਵਾਂਗੇ ਜੀ। ਹਾਂ, ਇੱਕ ਛੋਟਾ ਜਿਹਾ ਕੰਮ ਕਰਨਾ, ਜਿਵੇਂ ਕਿ ਰਾਹਤ ਦੀ ਕੋਈ ਅਗਰ ਮੈਡੀਸਨ ਮਿਲ ਜੇ, ਉਹ ਇਲਾਜ ਤਾਂ ਇਹਦਾ ਹੈ ਨਹੀਂ, ਰਾਹਤ ਦੀ ਮੈਡੀਸਨ ਮਿਲ ਜੇ, ਮੇਰਾ ਥੋੜ੍ਹਾ ਜਿਹਾ ਅਮਲੀਆਂ ਵਰਗੂ ਟਾਈਮ ਨਿਕਲੀ ਜਾਊਗਾ, ਵੀ ਮੈਨੂੰ ਰਾਹਤ ਜੀ ਰਹੇ।
ਹਾਂ,
ਤਕਲੀਫ ਇੰਨੀ ਹੈ ਵੀਰ ਵੀ ਮੇਰੇ ਲਈ ਝੱਲਣੀ ਮੁਸ਼ਕਲ ਆ।
ਦਰਦ ਹੁੰਦਾ ਹੈ?
ਸਾਹ ਨਾਲ ਜਿਵੇਂ ਨਾ ਦੌੜ ਲਾ ਕੇ ਹਟੇ ਹੁੰਦੇ ਆ, ਥੱਕੇ ਨੂੰ ਕਹਿੰਦੇ ਫੇਰ ਭੱਜ ਫੇਰ ਭੱਜ, ਉੱਥੇ ਮੈਂ ਰੁਕਣਾ ਚਾਹੁੰਦਾ, ਸਾਹ ਲੈਣਾ ਚਾਹੁੰਦਾ, ਹਟਦਾ ਹੀ ਨਹੀਂ, ਇੰਨਾ ਤੇਜ਼ ਚੱਲਦਾ ਵੀ ਬੱਖੀਆਂ ਸੁੱਜੀਆਂ ਪਈਆਂ।
ਬਹੁਤ ਜ਼ਿਆਦਾ।
ਮੈਂ ਕਹਿੰਦਾ ਤਕਲੀਫ ਤੋਂ ਰਾਹਤ ਹੋ ਜਾਏ, ਬਿਮਾਰੀ ਤੋਂ ਬੇਸ਼ੱਕ ਨਾ ਹੋਵੇ, ਕੋਈ ਮੈਨੂੰ ਕੋਈ ਪਰਵਾਹ ਨਹੀਂ। ਬਾਕੀ ਤੁਸੀਂ ਮੇਨ ਗੱਲ ਚਲਾਈ ਸੀ ਉਮਰ ਦੀ, ਪੈਂਹਠ ਸਾਲ ਜ਼ਿੰਦਗੀ ਦੇ ਸ਼ਾਹੀ ਨਿਕਲਿਆ ਆ, ਤਿੰਨ ਸਾਲੋਂ ਸਰੀਰਕ ਮੁਸ਼ਕਲ ਚੱਲ ਰਹੀ ਆ। ਇਹਨੂੰ ਵੀ ਮੈਂ ਸੱਦਾ ਦਿੱਤਾ, ਨਹੀਂ ਆਉਂਦੀ ਨਹੀਂ ਸੀ, ਮੇਰੀ ਗਲਤੀ ਹੈ, ਅਸੀਂ ਬਿਮਾਰੀ ਆਪ ਹੀ ਪਾ ਲਈ।
ਹੂੰ,
ਬਾਕੀ ਗੱਲਾਂ ਦਾ ਤਾਂ ਬਹੁਤ ਜੀ ਕਰਦਾ, ਭੁੱਲ ਜਾਂਦਾ।
ਕੋਈ ਗੱਲ ਨੀ, ਆਪਾਂ ਕਰਦੇ ਰਹਾਂਗੇ, ਟਾਈਮ ਟੂ ਟਾਈਮ ਆਪਾਂ ਗੱਲ ਕਰਦੇ ਰਹਾਂਗੇ।
ਠੀਕ ਆ ਜੀ, ਆਹ ਤਾਂ ਬਾਹਲੀ ਖੁਸ਼ੀ ਦੀ ਗੱਲ ਆ, ਸੱਚ ਪੁੱਛੋ ਨਾ ਅੱਜ ਤਾਂ ਬੈਟਰੀ ਚਾਰਜ ਹੋ ਗਿਆ।
ਨਹੀਂ ਨਹੀਂ, ਸ਼ੁਕਰ ਹੈ, ਸ਼ੁਕਰ ਹੈ।
ਵੈਰੀ ਤੁਸੀਂ ਸੋਹਣਿਆ ਦਿਲ ਬਦਲ ਮੇਰਾ ਮਨ ਖੁਸ਼ ਰਹੂਗਾ।
ਰਿਕਾਰਡ ਕਰਦੇ ਰਹਾਂਗੇ, ਹੈ ਨਾ, ਅ, ਸਾਂਝੇ ਕਰਦੇ ਰਹਾਂਗੇ।
ਠੀਕ।